ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਰ ਸਾਰੇ ਠੀਕ ਹੋ? ਤੇ ਆਪਾਂ ਹੋ ਗਿਆ ਅੱਜ ਨਹਾ ਕੇ ਰੈਡੀ ਬਿਲਕੁਲ, ਕਿਉਂਕਿ ਟਾਈਮ ਨਾਲ ਤਾਂ ਸੂਰਜ ਨਿਕਲਿਆ ਪਿਆ, ਧੁੱਪ ਬਹੁਤ ਵਧੀਆ ਨਿਕਲੀ ਹੈ ਤੇ ਠੰਡ ਘੱਟ ਅੱਜ। ਤੇ ਆਪਾਂ ਚੱਲਦੇ ਡੱਬਵਾਲੀ ਨੂੰ। ਚਲੋ, ਐਨਕਾਂ ਆਪਾਂ ਲਾ ਲਈਆਂ, ਐਨਕਾਂ ਲਾ ਕੇ ਤੇ ਬਾਈਕ ਆਪਾਂ ਕਰ ਕੇ ਸਟਾਰਟ। ਆ ਰਿਹਾ ਡੋਲੂ, ਇਹਨੂੰ ਚੱਕ ਲਈਏ ਕਰੀ ਕਿਉਂਕਿ ਇਹ ਦੂਜੇ ਘਰੇ ਫੜਾਉਣਾ। ਚੱਲਦੇ ਉਧਰ ਤੇ ਆਪਾਂ ਚੱਲ ਪਏ। ਆਹ ਆਪਣਾ ਬਾਈਕ ਤਾਂ ਤੁਹਾਨੂੰ ਪਤਾ ਹੀ ਹੈਗਾ ਹੀ ਹੈਗਾ। ਆਪਣੇ ਬਾਈਕ ਦੇ ਅੱਗੇ ਬੈਗ ਵੀ ਲੱਗਿਆ ਸਮਾਨ ਪਾਉਣ ਵਾਸਤੇ। ਤੇ ਬਾਹਰ ਨਹੀਂ, ਬਾਹਰ ਬਹੁਤ ਹੋ ਗਿਆ ਰੈਡੀ ਹੋਊਗਾ। ਤੇ ਸਾਡਾ ਪਿੰਡ ਤੇ ਸੂਰਜ ਨਿਕਲਿਆ ਪਿਆ ਬਹੁਤ ਸੋਹਣਾ। ਤੇ ਚੱਲਦੇ ਆਪਾਂ ਡੱਬਵਾਲੀ ਨੂੰ, ਉਧਰਲੇ ਘਰ ਸਮਾਨ ਫੜਾਉਣਾ ਆਹ। ਚਲੋ, ਆਪਾਂ ਪਹੁੰਚ ਗਏ ਇੱਧਰ। ਆਹ ਦੇਖ, ਆਪਣਾ ਬਾਈਕ ਤੇ ਆਪਾਂ ਹੋ ਗਈ ਐਂਟਰੀ। ਚਲੋ, ਟੈਂ ਟੈਂ ਟੈਂ। ਅੱਜ ਕਿਵੇਂ ਬਾਹਰ ਕੰਬਲ ਕੱਢ ਕੇ ਟਾਈਮ ਨਾਲ ਪਾ ਰੱਖਿਆ, ਸਣੇ ਪਾਲੂ ਨੂੰ ਸੁੱਕਣੀ ਪਾ ਰੱਖੀ ਹੈ।
ਨਹੀਂ, ਮੈਂ ਕਿਹਾ ਧੁੱਪ ਨਿਕਲੂਗੀ ਤੇ ਸੰਨਾ ਹੀ ਹੋ ਗਿਆ ਭੈਣ ਦਾ।
ਕੌਣ?
ਰੱਬ।
ਆਹ ਰੱਬ, ਮੈਂ ਕਿਹਾ ਪਤਾ ਨਹੀਂ ਕਿਹੜੇ ਖਸਮ ਦੀ ਗੱਲ ਕਰੀ ਜਾਂਦੀ ਹੈ। ਹਲ।
ਕੀ ਇਹਦੇ ਵਿੱਚ?
ਇਹ ਹੈਗੀ ਦਾਲ।
ਮੈਨੂੰ ਭਾਰਾ ਜਿਹਾ ਲੱਗਿਆ, ਦੂਰੋਂ ਹੀ ਡੋਲੂ ਮੈਂ।
ਹਾਂ,
ਹਾਂ, ਕੋਲ ਹੀ ਰੱਖੀ ਆਲੂ ਮਟਰ ਤਾਂ।
ਚੱਕ ਦੀ ਸਾਈਡ ਨਾ ਦਾਲ ਦੂਲ। ਅੱਜ ਅੱਜ ਕਿਵੇਂ ਉਧਰ ਆਸਨ ਛੱਡਤਾ? ਉਹ ਸੱਚ ਸਾਡੀ ਸਬਜ਼ੀ ਕੈਂਸਲ ਕਰਤੀ, ਸਬਜ਼ੀ ਪੜਤੀ।
ਹਾਂ, ਹੋਰ ਲਾਵਾਂਗੇ। ਕਿਹੜੀ ਸਬਜ਼ੀ ਤੋਂ ਬਾਹਰ ਆ ਹੁਣ, ਮੌਸਮ ਕਿਹੜੀ ਦਾ?
ਇਹ ਨਹੀਂ ਆਪਾਂ ਨੂੰ ਪਤਾ ਮੌਸਮ ਮੌਸਮ। ਤੇ ਉਹ ਸਾਡੀ ਕਿਰਪੀ ਉਧਰ ਝਾੜੂ, ਉਹ ਤੜਕੇ ਵੀ ਝਾੜੂ ਚੱਕੀ ਖੜੇ ਤੇ ਕੱਲ ਵੀ ਝਾੜੂ ਸੀ ਉਹਦੇ ਕੱਲ ਚ। ਹੱਥ ਨਾ ਬਾਕੀ ਕਿੱਥੇ ਜਾਂਦਾ?
ਸਕੂਲ ਗਏ ਸਾਰੇ।
ਅੱਛਾ, ਸਕੂਲ ਗਏ। ਆ ਬੈੱਡ ਕਿਵੇਂ ਤੋੜੀ ਜਾਂਦੀ ਆ?
ਇਹ ਦੂਜਾ ਬੈੱਡ ਆ, ਦੀਵਾਨ ਬੈੱਡ।
ਇਹ ਦੀਵਾਨ ਬੈੱਡ ਹੈ, ਇਹ ਸਾਫ਼ ਕਰਦਾ, ਇਧਰ ਲੈਣੇ ਵੀ ਸਾਫ਼ ਕਰਦੇ ਕਦੇ।
ਇਹ ਸਾਫ਼ ਕਰਦਾ। ਇਹ ਨਹੀਂ ਹਿਲਦਾ ਮੇਰੇ ਤੋਂ।
ਹਾਂ, ਚਲੋ
ਅਗਲੇ ਐਤਵਾਰ ਆਈ ਆਪਾਂ ਸਾਰਾ ਕੱਢਾਂਗੇ ਇਹਨੂੰ ਬਾਹਰ।
ਚਲੋ ਡਬਲ ਚੱਲਦੇ ਹਾਂ।
ਇੰਨੀ ਸੰਧਿਆ ਮੁੰਡਾ ਰੱਖਣਾ।
ਹੋਰ ਹਾਂ, ਕੰਮ ਆ ਮੈਨੂੰ। ਤੇ ਆਪਾਂ ਕਰਨਾ ਤੇ ਟ੍ਰੇਨ ਦਾ ਸਫ਼ਰ, ਤੇ ਚੱਲਦੇ ਹਾਂ ਸਟੇਸ਼ਨ ਤੇ, ਲੈਣੇ ਆ ਟਿਕਟ। ਤੇ ਟ੍ਰੇਨ ਦੀ ਬੜੀ ਬੜੀ ਤੁਰ ਜਾਣੇ, ਕਿਉਂਕਿ ਟ੍ਰੇਨ ਦਾ ਵੀ ਟਾਈਮ ਹੋਇਆ ਪਿਆ ਹੈਗਾ। ਇਲੈਕਟ੍ਰਿਕ ਵਾਇਰ ਇੱਧਰ ਮਾਲ ਗੱਡੀ ਖੜੀ ਹੈਗੀ, ਚੱਲਦੇ ਹਾਂ। ਚਲੋ, ਕਾਫੀ ਲੋਕ ਵੇਟਿੰਗ 'ਚ ਬੈਠੇ ਆ ਉੱਧਰ ਵੀ ਤੇ ਇੱਧਰ ਵੀ। ਤੇ ਆਪਾਂ ਲੈ ਕੇ ਆਉਣਾ ਟਿਕਟ। ਤੇ ਟਿਕਟ ਆਪਾਂ ਲੈ ਲਈ ਬਠਿੰਡੇ ਦੀ, ਰੁਪਈਏ ਲੱਗੇ ਦਸ। ਤੇ ਭੀੜ ਹੈਗੀ ਆ ਕਾਫੀ ਸਟੇਸ਼ਨ ਤੇ, ਤੇ ਆਪਾਂ ਕਰਦੇ ਵੇਟ। ਚਲੋ, ਆਪਾਂ ਬੈਠ ਕੇ ਇੱਥੇ ਆ ਕੇ ਸਿਟਿੰਗ, ਟ੍ਰੇਨ ਦੀ ਕਰਦੇ ਹਾਂ ਵੇਟ ਤੇ ਫਿਰ ਚੱਲਦੇ ਹਾਂ ਬਠਿੰਡੇ। ਲਓ ਜੀ, ਟ੍ਰੇਨ ਵੀ ਆ ਗਈ, ਆਪਾਂ ਕਰਦੇ ਹਾਂ ਟ੍ਰੇਨ ਦਾ ਸਫ਼ਰ। ਰਹਿੰਦਾ ਬਹੁਤ ਹੈ। ਬੈਂਡ ਪਈ ਜਾਂਦਾ ਇੱਧਰ ਹੈ ਨਾ, ਆਈ ਜਾਂਦੇ ਟ੍ਰੇਨ ਚ ਆਈ ਨਹੀਂ ਹੈਗੇ। ਤੇ ਇਸ ਤੋਂ ਬਾਅਦ ਅੱਗੇ ਕਿਹੜਾ ਸਟੇਸ਼ਨ ਆਇਆ ਦੇਖਦੇ ਹਾਂ, ਮੈਨੂੰ ਲੱਗਦਾ ਕੋਈ ਵੀ ਨਹੀਂ ਆਏਗਾ।
ਇਹ ਹੈਗਾ ਸ਼ਾਇਦ ਗਹਿਰੀ ਬੁੱਟਰ ਹੈਗਾ। ਇਹ ਖੜੀ ਆ ਮਾਲ ਗੱਡੀ। ਜੇ ਆਪਾਂ ਉੱਧਰ ਗਏ ਸਟੇਸ਼ਨ ਤੇ, ਜਨਤਾ ਕਾਫੀ, ਤਾਂ ਆਪਾਂ ਜਾਣਾ ਫਲਾਈਓਵਰ ਤੇ, ਉੱਧਰ ਦੀ ਚੱਲਦੇ ਆਂ। ਜਨਤਾ ਵਾਧੂ ਹੈ, ਆਈ ਜਾਂਦੀ ਹੈ। ਆ ਟ੍ਰੇਨ ਫੇਰ ਰੌਲਾ ਪਾਉਣ ਲੱਗ ਗਈ ਤੇ ਆਪਾਂ ਚੜ੍ਹਦੇ ਹਾਂ ਪੌੜੀਆਂ ਤੇ ਆਪਾਂ ਅੱਗੇ ਉੱਪਰ ਫਲਾਈਓਵਰ ਤੇ। ਇੱਧਰੋਂ ਟ੍ਰੇਨਾਂ ਹੀ ਟ੍ਰੇਨਾਂ ਚੱਲੀਆਂ ਤੇ ਉੱਧਰ ਵੀ ਹੈ ਪਲੇਟਫਾਰਮ। ਹਜੇ ਵੀ ਟ੍ਰੇਨ ਤੇ ਲੋਕ ਆਏ ਜਾਂਦੇ, ਸ਼ੋਰ ਬਹੁਤ ਆ। ਪਰ ਇੱਧਰ ਜਾਣਾ ਆਪਾਂ, ਚੱਲਦੇ ਹਾਂ। ਇੱਧਰ ਹੈ ਨਹੀਂ ਕੋਈ ਤੇ ਇੱਧਰ ਆਏ ਆਪਾਂ। ਚਲੋ ਤੇ ਹਣ ਇਹ ਕਿੰਨਾ ਸ਼ੋਰ ਆ ਟ੍ਰੇਨਾਂ ਦਾ, ਰੌਲਾ ਪਾਈ ਜਾਂਦੀ ਅਗਲੀ ਟ੍ਰੇਨ ਦੀ। ਆ ਲੱਗੀ ਵੀ ਸਕਰੀਨ ਤੇ ਅੱਗੇ ਹੈਗੇ ਐਸਕੇਲੇਟਰ ਬੋਰਡੀਆਂ, ਚਾਹੇ ਬੋਰਡੀਆਂ ਉਧਰੋਂ ਚਾਹੇ ਐਸਕੇਲੇਟਰ ਜਾਓ। ਆਪਾਂ ਚੱਲਾਂਗੇ ਐਸਕੇਲੇਟਰ ਤੋਂ ਦੀ, ਐਸਕੇਲੇਟਰ ਬੋਰਡੀਆਂ। ਤੇ ਲਓ ਜੀ, ਆਪਾਂ ਵੀ ਚੜ੍ਹ ਗਏ ਥੱਲੇ, ਚੱਲਦੇ ਨੀਚੇ ਹੋ ਜਾਂਦੇ ਥੱਲੇ। ਤੇ ਆਪਾਂ ਆਪਣਾ ਕੰਮ ਕਰਕੇ ਇਹਦੇ ਬਾਅਦ ਚੱਲੇ ਆਂ ਵਾਪਿਸ ਡੱਬ ਵਾਲੀ ਨੂੰ। ਚਲੋ ਕਰੋ ਕ੍ਰਾਸ, ਸੜਕ ਕ੍ਰਾਸ, ਕਿਉਂਕਿ ਸਾਲਾ ਸੜਕ ਕ੍ਰਾਸ ਕਰਨਾ ਹੀ ਬੜਾ ਔਖਾ। ਗਾਲਾਂ ਦੇਣ ਲੱਗ ਗਿਆ ਮੈਂ ਤਾਂ। ਨਹੀਂ ਨਹੀਂ, ਹੈਵੀ ਡਰਾਈਵਰ ਸੀਗਾ, ਹੈ ਤਾਂ ਲੰਘਣਾ ਬਹੁਤ ਔਖਾ। ਉਹ ਗੱਡੀਆਂ ਵਾਲੀਆਂ ਆ ਗਈਆਂ, ਟ੍ਰੈਫਿਕ ਬਹੁਤ ਇੱਕ ਤਾਂ ਭੱਜ ਕੇ ਟੱਪਣਾ ਕਿਹੜਾ ਸੌਖਾ ਲਾਈਦਾ ਬੜਾ ਇੱਥੇ, ਇੰਨੀਆਂ ਹੀ ਚੱਲੀ ਜਾਂਦੀਆਂ। ਚਲੋ ਹੁਣ ਚੱਲਦੇ ਆਂ ਘਰੇ, ਬਾਕੀ ਦੇਖਦੇ ਆਂ ਕਿੰਨਾ ਕੋਈ ਆਈ ਜਾਣਾ ਇੱਥੇ ਤਾਂ। ਆਟੋ ਲੈ ਕੇ ਜਾਣਾ ਪੈਣਾ ਆਪਾਂ ਨੂੰ, ਪੈਦਲ ਯਾਤਰੀ ਤੁਰੇ ਫਿਰਦੇ ਆਪਾਂ। ਤੇ ਚਲੋ ਜੀ, ਹੁਣ ਆਊ ਇਸ ਵਾਰ ਆਟੋ, ਫਿਰ ਚੱਲਦੇ ਆਪਾਂ ਬੱਸ ਸਟੈਂਡ। ਤੇ ਆਪਾਂ ਪਹੁੰਚ ਗਏ ਡੱਬ ਵਾਲੀ। ਬੱਸ ਸਟੈਂਡ ਤਾਂ ਦਿਖਾਇਆ ਨਹੀਂ ਗਿਆ, ਚੱਲ ਕੋਈ ਗੱਲ ਨਹੀਂ, ਡੱਬ ਵਾਲਾ ਚੌਂਕ ਦੇਖ ਲਓ। ਤੇ ਆਪਾਂ ਚੱਲਦੇ ਹੁਣ ਦੁਕਾਨ ਤੇ ਇੱਕ ਵਾਰੀ। ਉੱਧਰ ਉਤਰੇ ਸੀਗੇ, ਬੱਤੀਆਂ ਲੱਗ ਗਈਆਂ ਡੱਬ ਵਾਲੀ ਚੌਂਕ ਤੇ ਵੀ। ਚੱਲਦੇ ਹਾਂ ਦਫ਼ਤਰ। ਹਾਲਤ ਖਰਾਬ ਹੋ ਜਾਂਦੀ ਹੈ ਬੱਸ 'ਚ ਨਾ। ਪਹਿਲਾਂ ਬਹੁਤ ਆਉਂਦਾ ਸੀ ਬੱਸ 'ਚ, ਹੁਣ ਤਾਂ ਬੱਸ 'ਚ ਆਉਂਦਾ ਆਉਂਦੇ ਥੱਕ ਗਿਆ, ਥਕਾਵਟ ਤਾਂ ਹੋਈ ਜਾਂਦੀ ਹੈ। ਤੇ ਆਪਾਂ ਪਹੁੰਚਦੇ ਹਾਂ ਦੁਕਾਨ ਤੇ।